ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਜਿਹੜੀਆਂ ਇਨਸਟਰਕਸ਼ਨਸ ਨੇ ਤੇ ਡੀਜੀਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਇੰਚਾਰਜ ਸਪੈਸ਼ਲ ਸੈਲ ਰਾਜਪੁਰਾ ਕੋਲ ਇਨਫੋਰਮੇਸ਼ਨ ਸੀ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਤੇ ਐਸਪੀਡੀ ਪਟਿਆਲਾ ਇਹਨਾਂ ਨੇ ਚੰਗੀ ਰਿਕਵਰੀ ਕੀਤੀ ਹੈ ਪੰਜ ਵਿਪਨ ਇਹ ਤੇ ਰਿਕਵਰ ਹੋਏ 3 ਅਸਲੇ ਨੇ ਬੱਤੀਪੁਰ ਦੇ 1ਗਾ 30 ਦਾ ਤੇ 1315 ਦਾ ਇਹਦੇ ਵਿੱਚ ਦੋ ਬੰਦੇ ਅਰੈਸਟ ਕੀਤੇ ਗਏ ਨੇ ਇਹਨਾਂ ਚ ਇੱਕ ਦਾ ਨਾਮ ਹੈਗਾ ਮਲਕੀਤ ਉਰਫ ਨੈਕਸ ਫਿਰ ਆਊਂਡ 30 ਸਾਲ ਦਾ ਤੇ ਦੂਜਾ ਬੰਦਾ ਜਿਹੜਾ ਅਰੈਸਟ ਹੋਇਆ ਉਹ ਸੰਦੀਪ ਉਰਫ ਦੀਪ ਹੈ ਇਹ 30 ਸਾਲ ਦਾ ਹੈ ਇਹਦੇ ਵਿੱਚ ਜ਼ਿਕਰ ਹੋ ਗਿਆ ਕਿ ਸੰਦੀਪ ਜਿਹੜਾ ਹੈਗਾ ਉਹਦੇ ਤੇ 10 ਪਰਚੇ ਪਹਿਲਾਂ ਵੀ ਦਰਜ ਨੇ ਤੇ ਦੋ ਪਰਚੇ ਹੋਰ ਇਹਦੇ ਵਿੱਚ ਟਰੇਸ ਹੋਏ ਨੇ ਜਿਹੜਾ 131/24 ਸਿਟੀ ਰਾਜਪੁਰੇ ਦਾ ਜਿਹਦੇ ਚ ਐਕਸਟਰਸ਼ਨ ਕਾਲ ਕੀਤੀ ਗਈ ਸੀ ਪੈਸੇ ਮੰਗੇ ਗਏ ਸੀ ਤੇ ਇੱਕ ਆਈਟੀ ਸਿਟੀ ਮੁਹਾਲੀ ਦਾ ਵੀ ਪਰਚਾ ਇਹਦੇ ਸਟ੍ਰੈਸ ਹੋਇਆ ਉਹਦੇ ਵਿੱਚ ਵੀ ਫਰਤੀ ਮੱਗੀ ਗਈ ਸੀ ਜਿਹੜੇ ਬਾਹਰ ਗੈਂਗਸਟਰ ਬੈਠੇ ਨੇ ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ ਉਹ ਗੋਲਦੀ ਢੱਲੋਂ ਨਾਲ ਹੈ ਜਿਹੜਾ ਰਾਜਪੁਰੇ ਨੂੰ ਬਿਲੋਂਗ ਕਰਦਾ ਪਰ ਬਾਹਰ ਹੈ ਸੋ ਉਹਨੇ ਐਕਸਟਰਸ਼ਨ ਕਾਲਸ ਕੀਤੀਆਂ ਸੀ ਇਹਦੇ ਨਾਲ ਐਕਸਟਰਸ਼ਨ ਦਾ ਜਿਹੜਾ ਇਹ ਇਥੇ ਚੱਲ ਰਿਹਾ ਸੀਗਾ ਰਾਜਪੁਰਾ ਤੇ ਮੁਹਾਲੀ ਦੇ ਏਰੀਆ ਵਿੱਚ ਉਹਨੂੰ ਕਾਫੀ ਹੱਦ ਤੱਕ ਠੱਲ ਪੂਰ ਕਿੰਨੇ ਬਾਕੀ ਵਰਗੇ ਗੈਂਗ ਨਾਲ ਵੀ ਸੰਬੰਧ ਰਿਹਾ ਹੈ 골ਡੀ ਢਿੱਲੋਂ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਕਲੀਅਰ ਹੋਈ ਹੈ ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਚੱਲੂਗੀ ਉਹਦੇ ਚ ਕਲੀਅਰ ਹੋਏ ਸਰ ਇਹ ਕਿਵੇਂ ਸੰਪਰਕ ਚ ਆਏ ਆਪਸ ਚ ਦੋਨਾਂ ਦੇ 골ਡੀ ਉਹ ਤੋਂ ਇਹ 골ਡੀ ਢਿੱਲੋਂ ਨੇ ਹੀ ਆਪਸ ਚ ਇਕੱਠੇ ਕੀਤੇ ਸੀਗੇ ਦੋਨੋਂ 골ਡੀ ਢਿੱਲੋਂ ਨਾਲ ਇੰਡੀਵਿਜੂਅਲੀ ਟੱਚ ਵਿੱਚ ਸੀਗੇ ਥਰੂ ਸੋਸ਼ਲ ਮੀਡੀਆ ਤੇ ਉਹਨੇ ਬਾਅਦ ਚ ਇਹਨਾਂ ਨੂੰ ਇਕੱਠੇ ਕੀਤਾ ਸਰ ਲੱਗਦਾ ਇਹ ਵਿਦੇਸ਼ਾਂ ਜੋ ਇਸ ਤਰ੍ਹਾਂ ਦਾ ਇਹ ਇੱਕ ਮੈਸੇਜ ਕੱਲ ਚੱਲ ਰਿਹਾ ਹੈ ਇਹਦੇ ਨਾਲ ਕਿਦਾਂ ਕਿਦਾਂ ਪੰਜਾਬ ਟਾਰਗੇਟ ਹੋ ਰਹੇ ਜਿਹੜੇ ਇਹ ਗੈਂਗਸਟਰ ਨੇ ਜਿਹੜੇ ਬਾਹਰ ਬੈਠੇ ਨੇ ਉਹ ਐਕਸਟਰਸ਼ਨ ਕਾਲਸ ਕਰ ਰਹੇ ਆ ਰੈਗੂਲਰਲੀ ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ ਸੋ ਉਹਦੇ ਨਾਲ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਜਿਹੜੇ ਦੋਵੇਂ ਬੰਦੇ ਫੜੇ ਗਏ ਨੇ ਉਹ ਇਹਨਾਂ ਕਾਫੀ ਹੱਦ ਤੱਕ ਠੱਲ ਪਹੂਗੀ ਕੱਲ ਵੀ ਅਸੀਂ ਇਹ ਰਿਕਵਰੀ ਕੀਤੀ ਸੀ ਉਹਦੇ ਚ ਬੰਦੇ ਫੜੇ ਗਏ ਸੀ ਪੰਜ ਉਹ ਵੀ ਐਕਸਟਰਸ਼ਨ ਕਾਲਸ ਵਾਲੇ ਸੀਗੇ ਇਹ ਵੀ ਐਕਸਟਰਸ਼ਨ ਵਾਲੇ ਸੋ ਪੰਜਾਬ ਪੁਲਿਸ ਇਜ਼ ਕਮਿਟਿਡ ਕਿ ਇਹੋ ਜਿਹਾ ਕੋਈ ਵੀ ਐਕਸਟਰਸ਼ਨ ਜਿਹੜੀ ਕਾਲਸ ਆਂਦੀਆਂ ਉਹਨਾਂ ਨੂੰ ਟ੍ਰੇਸ ਕਰਨਾ ਤੇ ਪ੍ਰੀਵੈਂਟ ਕਰਨਾ ਕਿ ਕਿਸੇ ਦੀ ਕੋਈ ਇੰਜਰੀ ਜਾਂ ਨੁਕਸਾਨ ਨਾ ਹੋਵੇ ਤਾਂ ਇਸ ਤਰ੍ਹਾਂ ਜਿਵੇਂ ਪੰਜਾਬ ਨੇ ਦੱਸਿਆ ਕਿ ਇੱਕ ਵੱਡੀ ਡਿਟੇਲ ਪੰਜਾਬ ਪੁਲਿਸ ਸਤਾ ਕਰ ਰਹੀ ਹੈ ਕਿ ਵਿਦੇਸ਼ਾਂ ਚੋਂ ਜਿਹੜੇ ਗੈਂਗਸਟਰ ਲੈ ਕੇ ਆਣੇ ਆ ਲੱਗਦਾ ਕਿ ਪਟਿਆਲਾ ਪੁਲਿਸ ਇਸ ਤਰ੍ਹਾਂ ਦੀ ਕੋਈ ਕੰਸਟ੍ਰਕਟ ਤਿਆਰ ਕਰ ਰਹੀ ਹੈ ਜਦੇ ਨਾਲ ਕੋਈ ਉਦੇਸ਼ ਤੋਂ ਜਿਹੜੀ ਪੰਜਾਬ ਪੁਲਿਸ ਨੇ ਲਿਸਟ ਤਿਆਰ ਕਰਨੀ ਹੈ ਜੀ ਉਹ ਸਾਰੇ ਡਿਸਟ੍ਰਿਕਟਸ ਦੇ ਵਿੱਚੋਂ ਹੀ ਜਾਣੀ ਹੈ ਬਿਕਾਜ਼ ਉਹ ਸਾਰੇ ਡਿਸਟ੍ਰਿਕਟਸ ਨੂੰ ਜਿਹੜੇ ਜਿਹੜੇ ਬੰਦੇ ਬਿਲੋਂਗ ਕਰਦੇ ਉਹ ਸਾਰੇ ਡਿਸਟ੍ਰਿਕਟਸ ਨੇ ਕੰਟ੍ਰਿਬਿਊਟ ਕਰਨਾ ਹੈ ਸੋ ਇੱਕ ਲਿਸਟ ਕੰਪਾਈਲ ਹੋ ਕੇ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਸੈਂਟਰਲ ਵੀ ਭੇਜੀ ਜਾਊਗੀ ਸਰ ਇਹ ਕੋਈ ਡਾਟਾ ਕੋਈ ਤੁਹਾਨੂੰ ਜਾਣਕਾਰੀ ਦਿਨੋ ਕਿ ਇੱਕ ਲਿਸਟ ਦੇ ਵਿੱਚ ਜਾਣੀ ਹੈ ਕਿ ਨਾਮ ਜੀ 10 ਨੇ 15 ਨੇ ਕੋਈ ਵੱਡੀ ਗੱਲ ਨਹੀਂ ਇਹ ਤਾਂ ਆਨ ਗoing ਪ੍ਰੋਸੈਸ ਹੈ ਰੋਜ਼ ਦਾ ਚੇਂਜ ਹੁੰਦਾ ਰਹਿਣਾ ਕੋਈ ਕਹਿ ਨਹੀਂ ਸਕਦੇ ਕਿ ਹਜੇ ਕਿੰਨੇ ਆਪਾਂ ਭੇਜੇ ਜੇ ਮੈਂ ਅੱਜ ਦੀ ਡੇਟ ਦੀ ਗੱਲ ਕਰਾਂ ਹੋ ਸਕਦਾ ਉਹਦੇ 4 ਹੋਣ ਇੱਕ ਕੱਲ ਨੂੰ ਹੋਰ ਐਡ ਹੋ ਜਾਏ ਜਾਂ ਇੱਕ ਅਰੈਸਟ ਹੋ ਜਾਏ ਉਹਦੇ ਚ ਘਟ ਜਾਏ ਸੋ ਇਹਦੇ অনਗੋਇੰਗ ਪ੍ਰੋਸੈਸੇ ਬੱਧਾ ਘਟਦਾ ਰਹੇ ਸਰ ਇਹ ਪੈਸੇ ਦਾ ਪਤਾ ਲੱਗ ਪਾਇਆ ਕਿੰਨਾ ਕੁ ਲੈ ਚੁੱਕੇ ਸੀ ਕਿਸੇ ਤੋਂ ਜਾਂ ਨਹੀਂ ਹਜੇ ਤੱਕ ਕੋਈ ਵੀ ਪੈਸੇ ਦੀ ਡਿਲੀਵਰੀ ਨਹੀਂ ਸੀ ਹੋਈ ਡਿਮਾਂਡ ਕੀਤੀ ਸੀ ਸੋ ਇਹਨਾਂ ਨੂੰ ਟਾਸਕਿੰਗ ਇਹੀ ਕੀਤੀ ਗਈ ਸੀ ਕਿ ਜਦਨੀ ਐਕਸਟਰਸ਼ਨ ਕਾਲ ਅਸੀਂ ਕੀਤੀ ਹੈ ਉਹ ਬੰਦਿਆਂ ਨੇ ਹਜੇ ਤੱਕ ਪੈਸੇ ਨਹੀਂ ਦਿੱਤੇ ਤੇ ਉੱਥੇ ਫਾਇਰਿੰਗ ਕੀਤੀ ਜਾਂਦੀ ਸਰ ਇਹ ਵੈਪਨ ਵੀ ਆਏ ਨੇ ਕਾਫੀ ਕੱਲ ਵੀ ਇਸ ਤਰੀਕੇ ਦੀ ਵੈਪਨ ਦੀ ਵੈਪਨ ਦੀ ਰਿਕਵਰੀ ਸੀ ਹੁਣ ਵੀ ਜਿੱਦਾਂ ਦੇ ਜਿਹੜੇ ਅਫਸਰ ਇਨਫੈਕਟਰ ਨੇ ਕਿੱਥੋਂ ਆਏ ਨੇ ਜੀ ਕੀ ਇਹਦਾ ਬੈਕਗ੍ਰਾਉਂਡ ਹੈ ਇਹ ਅਸੀਂ ਇਹਦੇ ਤੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੱਥੋਂ ਆਏ ਬਟ ਹਜੇ ਤੱਕ ਜਿਹੜੀ ਸਾ ਡਿਪਲੀਮਿਨਰੀ ਇਨਫੋਰਮੇਸ਼ਨ ਹੈ ਕਿ ਐਮਪੀ ਤੋਂ ਮੰਗਾਏ ਗਏ ਹੋਏ ਵੈਪਨ ਨੇ ਸਾਰੇ ਐਮਪੀ ਤੋਂ ਭੇਜੇ ਗਏ ਨੇ ਬਟ ਫਿਰ ਵੀ ਜਦੋਂ ਤੱਕ ਕਲੀਅਰ ਨਹੀਂ ਹੋ ਜਾਂਦਾ ਪੂਰਾ ਇੰਟਾਇਰਲੀ ਵੀ ਆਰ ਨਾਟ ਕਲੀਅਰ ਉਨੀ ਦੇਰ ਤੱਕ ਕਹਿਣਾ ਮੁਸ਼ਕਲ ਸਰ ਇਹ ਬਾਰਡਰ ਬਾਡਰ ਏਰੀਆ ਦੇ ਉੱਪਰ ਇਸ ਨੂੰ ਲੈ ਕੇ ਕੋਈ ਐਕਸ਼ਨ ਹੈਗਾ ਤੁਹਾਡਾ ਨੂੰ ਲੱਗਦਾ ਕਿ ਕਿਉਂਕਿ ਕਾਫੀ ਏਰੀਆ ਜਿਹੜਾ ਉਹ ਪਟਿਆਲੇ ਦੇ ਬਾਰਡਰ ਦੇ ਵਿੱਚ ਲੱਗਦਾ ਪੰਜਾਬ ਹਰਿਆਣਾ ਬਾਰਡਰ ਨਾਲ ਉਸ ਇਮੀਗ੍ਰੇਸ਼ਨ ਸੈਂਟਰ ਅੱਜ ਡੀਐਸਪੀ ਸਿਟੀ 2 ਦੇ ਅੰダー ਟੀਮ ਹੈਗੀ ਹੈ ਉਹ ਚੈੱਕ ਕਰ ਰਹੀ ਨਾਲ ਐਸਡੀਐਮ ਪਟਿਆਲਾ ਵੀ ਹੈਗੇ ਜੁਆਇੰਟ ਟੀਮ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵੱਲੋਂ ਗਈ ਹੈ ਉਹ ਸਾਰੇ ਦੇ ਲਾਇਸੈਂਸ ਵੀ ਚੈੱਕ ਕੀਤੇ ਜਾਣਗੇ ਸਾਰੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਹੈ ਉਹ ਵੀ ਚੈੱਕ ਕੀਤੇ ਤੇ ਉਹਦੇ ਖਿਲਾਫ ਜਿਹੜਾ ਸੂਟ ਬੰਦ ਲੀਗਲ ਐਕਸ਼ਨ ਹੈ ਉਹ ਲਵਾਂ ਸਰ ਬਹੁਤ ਸਾਰੀ ਸ਼ਿਕਾਇਤਾਂ ਇਹਨਾਂ ਦੇ ਇਮੀਗ੍ਰੇਸ਼ਨ ਸੈਂਟਰਾਂ ਦੀਆਂ ਨਾਲ ਸੰਬੰਧਤ ਨੇ ਲੱਗਦਾ ਕਿ ਜਿਹੜਾ ਲੋਕਾਂ ਦੇ ਪੈਸੇ ਫਸੇ ਪਏ ਐ ਜਾਂ ਇਹਨਾਂ ਲੋਕਾਂ ਨੇ ਇੱਕ ਠੱਗੀ ਦੇ ਮੋਟੇ ਨਾਲ ਆਪਣੇ ਕੋਲ ਰੱਖੇ ਪਿਆ ਉਹਨਾਂ ਦੀਆਂ ਸ਼ਿਕਾਇਤਾਂ ਪੰਜਾਬਪੁਰਸ ਕੋਲ ਵੀ ਨੇ ਜ਼ਿਲ੍ਹਾ ਵਾਈਜ਼ ਵੀ ਨੇ ਲੱਗਦਾ ਕਿ ਪੰਜਾਬਪੁਰਸ ਉਸ ਤੇ ਵੱਡਾ ਕੰਮ ਕਰੀ ਜੀ ਮੈਂ ਜੇ ਤੁਹਾਨੂੰ ਫਿਗਰਸ ਤੇ ਦੱਸਾਂ ਤੇ ਮੋਰ ਥੈਨ 100 ਐਫ ਆਈ ਆਰਸ ਅਸੀਂ ਪਿਛਲੇ ਸਾਲ ਕੀਤੀਆਂ ਸੀ ਓਨ ਦਾ ਬੇਸਿਸ ਆਫ ਦਿਸ ਹੁਣ ਵੀ ਕਿ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਪੈਸੇ ਦਿੱਤੇ ਏਜੰਟਸ ਨੂੰ ਬਟ ਉਹਨਾਂ ਨੂੰ ਸੋ ਉਹ ਕੰਟੀਨਿਊਸ ਪ੍ਰੋਸੈਸ ਹੈ ਇਸ ਸਾਲ ਵੀ ਪਰਚੇ ਦਰਜ ਹੋ ਰਹੇ ਹਨ ਜਿਨ੍ਹਾਂ ਦੇ ਵੀ ਪਰਚਾ ਦਰਜ ਹੁੰਦਾ ਸੀ ਨਾਲ ਦੀ ਨਾਲ ਡੀਸੀ ਆਫਿਸ ਨੂੰ ਰეკਮੈਂਡ ਕਰਦੇ ਆ ਕਿ ਇਹਨਾਂ ਦਾ ਲਾਇਸੈਂਸ ਵੀ ਕੈਨਸਲ ਕੀਤਾ ਜਾਵੇ ਸੋ ਜਿਹੜਾ ਵੀ ਕੋਈ ਇਲੀਗਲ ਤਰੀਕੇ ਨਾਲ ਭੇਜਣ ਦੀ ਕੋਸ਼ਿਸ਼ ਕਰੂਗਾ ਜਾਂ ਪੈਸੇ ਕਿਸੇ ਦੇ ਮਾਰਨ ਦੀ ਕੋਸ਼ਿਸ਼ ਕਰੂਗਾ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਲਿਆ ਜਾਵੇ ਤੇ ਜਿਹੜੇ ਲਾਇਸੈਂਸ ਅਪਲਾਈ ਹੋ ਰਹੇ ਨੇ ਇਹ ਇਹਨਾਂ ਤੇ ਵੀ ਕੋਈ ਸ਼ਕਤੀ ਬਣਾਈਏ ਜਿਵੇਂ ਉਹ ਜਿਵੇਂ ਉਹਦਾ ਜ਼ਿਆਦਾ ਟ੍ਰੇਡ ਕੀਤਾ ਉਹਦੇ ਲਈ ਤੁਹਾਨੂੰ ਲਾਇਸੈਂਸਿੰਗ ਅਥਾਰਟੀ ਨਾਲ ਗੱਲ ਕਰਨੀ ਪਊਗੀ ਡੀਸੀ ਸਾਹਿਬ ਨਾਲ ਸੋ ਮੈਂ ਜਿਹੜਾ ਪੁਲਿਸ ਵਾਲਾ ਐਂਗਲ ਹੈ ਉਹ ਹੀ ਕਵਰ ਨੇ ਬਿਲਕੁਲ ਦੇਖੋ ਜਿਹੜਾ ਬਾਰਡਰ ਏਰੀਆ ਹੈਗਾ ਉਹ ਤਾਂ ਕ੍ਰਿਟੀਕਲ ਸਾਡੇ ਲਈ ਹੈ ਹੀ ਹੈ बिकॉज ਇੱਕ ਐਂਟਰੀ ਮਿਲਦੀ ਹੈ ਪੂਰੇ ਪੰਜਾਬ ਨੂੰ ਉਹਦੇ ਤੋਂ ਸੋ ਉਹਦੇ ਵੱਲ ਆਪਣੀ ਡਿਪਲੋਇਮੈਂਟ ਵੀ ਹੈਗੀ ਹੈ ਇਨਚਾਰਜ ਸਪੈਸ਼ਲ ਸੈਲ ਰਾਜਪੁਰਾ ਇਸੇ ਕਰਕੇ ਸਪੈਸ਼ਲੀ ਉੱਥੇ ਲਾਏਗੇ ਕਿ ਰਾਜਪੁਰਾ ਤੇ ਸ਼ੰਭੂ ਏਰੀਆ ਜਿਹੜਾ ਉਹ ਫੋਕਸਡ ਹੈਗਾ ਤੇ ਇਹ ਸਮਾਣਾ ਵੀ ਰੀਸੈਂਟਲੀ ਕ੍ਰੀਏਟ ਕੀਤਾ ਗਿਆ ਕਿ ਜਿਹੜਾ ਬਣਾ ਏਰੀਆ ਜਿਹੜਾ ਫਿਰ ਇਨਲੇਟ ਹੈ ਪੰਜਾਬ ਦਾ ਉੱਥੇ ਕਨਸੈਂਟਰੇਟ ਕੀਤਾ ਜਾ ਸਕੇ ਸੋ ਇਹ ਰੈਗੂਲਰ ਰਿਕਵਰੀ ਇਸੇ ਕਰਕੇ ਹੋ ਰਹੀ ਹੈ ਬਿਕਾਜ਼ ਆਪ ਬਾਰਡਰ ਤੇ ਅਸੀਂ ਕਨਸੈਂਟਰੇਟ ਕਰ ਰਹੇ ਹਾਂ ਸਰ ਇਹਨਾਂ ਦੇ ਪਹਿਲਾਂ ਹੀ ਪਰਚੇ ਦਰਜ ਸੀ ਹਾਂਜੀ ਇੱਕ ਬੰਦਾ ਜਿਹੜਾ ਸੰਦੀਪ ਹੈਗਾ ਉਹਦੇ ਤੇ 10 ਪਰਚੇ ਦਰਜ ਸੀ ਸਰ ਇਹਨਾਂ ਦਾ ਇਹਨਾਂ ਦੇ ਜੇਲ੍ਹ ਦੇ ਵਿੱਚ ਜ਼ਿਆਦਾਤਰ ਅੰਗੈਸਟ ਸਾਹਮਣੇ ਆਉਂਦਾ ਕਿ ਜੇਲ੍ਹ ਦੇ ਵਿੱਚ ਇਹਨਾਂ ਨੂੰ ਮੌਲਤਾ ਹੁੰਦੇ ਉਸ ਤੋਂ ਨੈਕਸਸ ਇਹਨਾਂ ਦਾ ਬਣ ਜਾਂਦਾ ਲੱਗਦਾ ਹੈ ਕਿ ਇਹਦੇ ਵਿੱਚ ਵੀ ਕੁਝ ਨਹੀਂ ਇਹਦੇ ਵਿੱਚ ਇੱਕ ਬੰਦਾ ਇੱਕ ਬੰਦਾ ਜੇਲ੍ਹ 'ਚ ਰਹਿ ਦੂਜੇ ਦਾ ਰਿਕਾਰਡ ਥੀਨ ਹੈ ਉਹ ਹੁਣ ਜਿਹੜੇ ਦੋ ਪਰਚੇ ਮੈਂ ਤੁਹਾਨੂੰ ਦੱਸਿਆ 131/24 ਸਿਟੀ ਰਾਜਪੁਰੇ ਦਾ ਤੇ 8/25 ਆਈਟੀ ਸਿਟੀ ਦਾ ਉਹਨਾਂ ਚ ਇਹਨਾਂ ਨੂੰ ਨਾਮਿਨੇਟ ਕੀਤਾ ਜਿਹੜੇ ਕਲੀਨ ਵਾਲੇ ਨੇ ਇਹਨਾਂ ਦਾ ਕੋਈ ਮਤਲਬ ਬੈਕਗ੍ਰਾਉਂਡ ਨਹੀਂ ਰਿਹਾ ਕੋਈ ਕ੍ਰਿਮੀਨਲ ਇੱਕ ਕੋਈ ਉਸਾ ਮਤਲਬ ਗੈਂਗਸਟਰ ਨੂੰ ਦੇ ਕੇ ਆ ਕਿਵੇਂ ਮਤਲਬ ਕੋ ਚਾਹਣ ਦੀ ਹੈ ਕਿ ਕਿਸ ਤਰ੍ਹਾਂ ਦੇ ਦੇਖੋ ਕੱਲ ਵਾਲੇ ਵੀ ਜਿਹੜੇ ਸੀਗੇ ਜੇ ਆਪਾਂ ਕੱਲ ਦੀ ਵੀ ਗੱਲ ਕਰੀਏ ਤੇ ਅੱਜ ਦੇ ਵੀ ਗੱਲ ਕਰੀਏ ਨਸ਼ਾ ਇੱਕ ਕਾਮਨ ਫੈਕਟਰ ਹੈ ਇਹਨਾਂ ਦੇ ਵਿੱਚ ਜਿਹੜੇ ਨਾਲ ਜੁੜਦੇ ਉਹ ਕਈ ਵਾਰੀ ਨਸ਼ੇ ਦੀ ਤੋੜ ਪੂਰੀ ਕਰਨ ਵਾਸਤੇ ਇਹਦੇ ਨਾਲ ਜੁੜ ਜਾਂਦੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੋਵਾਂ ਦਾ ਆਪਸ ਵਿੱਚ ਜਿਹੜਾ ਰਾਬਤਾ ਸੀਗਾ ਉਹ ਗੋਲਡੀ ਨੇ ਕਰਾਇਆ ਸੀ ਗੋਲਡੀ ਢਿੱਲੋ ਨੇ ਸੋ ਗੋਲਡੀ ਢਿੱਲੋ ਨੇ ਜਦੋਂ ਇਹਨਾਂ ਦਾ ਰਾਬਤਾ ਕਰਾਇਆ ਇਸੇ ਕਰਕੇ ਬਿਕੋਜ਼ ਇਹ ਨਸ਼ਾ ਇਕੱਠਾ ਕਰਦੇ ਸੀ ਉਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਹੋਈ ਗੋਲਡੀ ਨੇ ਇਹਨਾਂ ਦਾ ਰਾਬਤਾ ਕਰਾਇਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਵਾਰਤਤ ਕਰਨੀ ਸੀ ਜੀ ਸਾਹਿਬ ਇਸ ਤੋਂ ਹੱਸ ਕੇ ਸਵਾਲ ਆ ਪੰਜਾਬੀ ਦਾ ਜੀ ਪਿਆਰੇ ਜੀ